Punjabi ਇੰਡਸਟਰੀ ਦਾ ਗਾਇਕ Harjit Harman, ਜੋ ਕਿ ਗੀਤਕਾਰ ਪ੍ਰਗਟ ਸਿੰਘ ਦੇ ਲਿਖੇ ਹੋਏ ਜ਼ਿਆਦਾਤਰ ਗੀਤ ਗਾਉਂਦੇ ਨੇ, ਤੇ ਅੱਜ ਬੜੇ ਹੀ ਅਫਸੋਸ ਨਾਲ ਦੱਸਣਾ ਪੈ ਰਿਹਾ ਹੈ ਕਿ ਉਹਨਾਂ ਦਾ ਦੇਹਾਂਤ ਹੋ ਗਿਆ ਹੈ। ਉਹ ਡੇਢ ਦਹਾਕੇ ਤੋਂ ਜ਼ਿਆਦਾ ਸਮੇਂ ਤੋਂ ਪੰਜਾਬੀ ਗਾਇਕੀ ਦੇ ਖੇਤਰ 'ਚ ਸਰਗਰਮ ਸਨ। ਉਹਨਾਂ ਨੇ ਕਈ ਹਿੱਟ punjabi Music industry ਨੂੰ ਗੀਤ ਦਿੱਤੇ। ਉਹਨਾਂ ਨੇ ਦੇਹਾਂਤ ਤੇ ਗਾਇਕ Harjit Harman ਨੇ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਉਹਨਾਂ ਦੀ ਤਸਵੀਰ ਸਾਂਝੀ ਕਰਦਿਆਂ ਹੋਇਆਂ ਉਹਨਾਂ ਨੇ ਲਿਖਿਆ, ਛੱਡ ਗਿਆ ਅੱਧ ਵਿਚਕਾਰ ਰੰਗਲਾ ਸੱਜਣ, ਕੋਈ ਸ਼ਬਦ ਨਹੀਂ ਕੁਝ ਕਹਿਣ ਲਈ, ਅਲਵਿਦਾ ਸਰਦਾਰ ਪ੍ਰਗਟ ਸਿਆਂ। ਪ੍ਰਗਟ ਸਿੰਘ ਨੇ ਪੰਜਾਬੀ ਗੀਤਕਾਰੀ ਦੇ ਖੇਤਰ ਦੇ ਵਿੱਚ ਡੇਢ ਕੁ ਦਹਾਕੇ ਤੋਂ ਜ਼ਿਆਦਾ ਆਪਣੀ ਸਰਦਾਰੀ ਬਰਕਰਾਰ ਰੱਖੀ। ਉਸ ਦੇ ਗੀਤਾਂ ਦੇ ਨੈਣ ਨਕਸ਼ ਹੋਰਾਂ ਤੋਂ ਰਤਾ ਵੱਖਰੇ ਹੁੰਦੇ ਸਨ। ਬੇਸ਼ੱਕ ਪ੍ਰਗਟ ਸਿੰਘ ਦਾ ਪਹਿਲਾ ਵੱਡਾ ਹਿੱਟ ਗੀਤ Harjit Harman ਦਾ ਗਾਇਆ ਮਿੱਤਰਾਂ ਦਾ ਨਾਂ ਚੱਲਦਾ ਸੀ ਤੇ ਸਿੱਧੀ ਸਾਦੀ ਜੱਟੀ ਸਾਡੀ ਪਰੀਆਂ ਤੋਂ ਸੋਹਣੀ ਵੱਲੋਂ ਬਣਾਏ ਰਿਕਾਰਡ ਸਾਰੇ ਜਾਣਦੇ ਸਨ। ਜ਼ਿਕਰਯੋਗ ਹੈ ਕਿ ਇਸ ਗੀਤ ਦੀ ਵੀਡੀਓ ਪ੍ਰਗਟ ਸਿੰਘ ਦੇ ਪੁੱਤਰ ਸਟਾਲਿਨ ਵੀਰ ਨੇ ਸਮਾਂ ਡੇਢ ਕੁ ਲੱਖ ਰੁਪਏ ਦੇ ਬਜਟ 'ਚ ਬਣਾਈ ਸੀ ਤੇ ਸੰਗੀਤ ਅਤੁਲ ਸ਼ਰਮਾ ਦਾ ਸੀ। ਤੇ ਹੁਣ ਇਸ ਲੇਖਕ ਦਾ ਦੇਹਾਂਤ ਹੋ ਗਿਆ। ਰੱਬ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।